ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਹਿਸਟਰੀ ਸੁਣਾਉਂਦੇ ਆ, ਆਪਣੇ ਪਿੰਡ ਦੀ ਹੋਈ ਆ। ਜਦੋਂ ਅਸੀਂ ਪੜ੍ਹ ਕੇ ਹਟੇ ਸੀ, ਜਾਣੀ ਉਦੋਂ ਦੀ ਗੱਲ ਆ ਇਹ। ਉਦੋਂ ਅਸੀਂ ਇਕੱਠੇ ਰਹਿੰਦੇ ਹੁੰਦੇ ਸੀ, ਮੈਂ ਅਤੇ ਜਗਰਾਜ, ਬੱਗੂ ਕਾ ਬੰਤ, ਮਾਧੋ, ਮੰਨੀ, ਬਾਬੇ ਕਾ ਨਛੱਤਰ ਅਤੇ ਮੰਦੀ ਹੁੰਦਾ ਸੀਗਾ ਇੱਧਰ ਆਪਣੇ ਗਿੰਦੇ ਮਾਸਟਰ ਕਾ। ਅਤੇ ਇਸ ਤਰ੍ਹਾਂ ਸਾਧ ਸੰਗਤ ਦੇ ਇਕੱਠੇ ਰਹਿਣਾ। ਪੜ੍ਹਦੇ ਵੀ ਰਹੇ ਹਾਂ ਅਸੀਂ। ਭਲਵਾਨ ਕਾ ਚੁਬਾਰਾ ਲੈ ਲਿਆ, ਮਹਿਰਮੀਆਂ ਪੱਤੀ ਸੀ ਉੱਥੇ, ਉਹਦੇ ਵਿੱਚ ਅਸੀਂ ਜਾ ਕੇ ਰਾਤ ਨੂੰ ਸਾਰੇ ਬੈਠ ਕੇ ਪੜ੍ਹਦੇ ਹੁੰਦੇ ਸੀ। ਦਸਵੀਂ ਦੇ ਪੇਪਰ ਦਿੱਤੇ ਅਸੀਂ ਉੱਥੋਂ। ਇਹ ਸਾਡੇ ਨਾਲੋਂ ਇੱਕ ਇੱਕ ਜਮਾਤ ਮੂਹਰੇ ਸੀਗੇ ਅਤੇ ਅਸੀਂ ਮਗਰ ਸੀ। ਮੈਂ ਨੌਵੀਂ ਸੀ, ਇਹ ਦਸਵੀਂ ਸੀ ਉਦੋਂ। ਇਹਨਾਂ ਨੇ ਦਸਵੀਂ ਦੇ ਪੇਪਰ ਦਿੱਤੇ ਅਤੇ ਮੈਂ ਨੌਵੀਂ ਦੇ ਦਿੱਤੇ। ਉੱਥੇ ਪੜ੍ਹਦੇ ਭਲਵਾਨ ਕੇ ਚੁਬਾਰੇ 'ਚ ਇਕੱਠੇ ਰਹਿ ਕੇ ਅਤੇ ਹਾਕੀ ਵੀ ਖੇਡਦੇ ਰਹੇ ਹਾਂ। ਅਤੇ ਇੱਕ ਸੁੱਖਾ ਪੰਡਤ ਹੁੰਦਾ ਸੀ, ਸੁੱਖਾ ਪੰਡਤ ਆਪਣੇ ਬਾਲੀ ਕੇ ਸੁਨਿਆਰੇ ਦੇ ਘਰ ਕੋਲੇ ਉੱਥੇ ਸੁੱਖਾ ਪੰਡਤ ਅਤੇ ਉਹ ਇੱਕ ਉਹਦੇ ਨਾਲ ਉਹ ਜਿੰਦਰ ਹੁੰਦਾ ਸੀ। ਉਹ ਦੋ ਤਿੰਨ ਭਰਾ ਸੀਗੇ। ਉਹ ਵੀ ਸਾਡੇ ਨਾਲ ਹਾਕੀ ਵੀ ਖੇਡਦਾ ਸੀ ਉਹ। ਜਗਰਾਜ ਕੇ ਖੇਤ ਅਸੀਂ ਭਾਈ ਪੱਟ ਲਿਆ ਦੂਜਾ ਅਖਾੜਾ ਵੀ ਘੁਲਿਆ ਕਰਨਾ, ਕਿਉਂਕਿ ਉਦੋਂ ਨਵੀਂ ਉਮਰ ਸੀ, ਖੇਡਦੇ ਸੀ ਅਤੇ ਘੁਲਣ ਲੱਗ ਗਏ ਜਗਰਾਜ ਕੇ ਖੇਤ। ਅੱਜ ਪੁੱਛ ਲਿਓ, ਜਗਰਾਜ ਹਲੇ ਹੈਗਾ। ਥਾਣੇਦਾਰ ਸੇਵਕ ਸਾਡੇ ਨਾਲ ਜਾਂਦਾ ਰਿਹਾ ਉੱਥੇ, ਥਾਣੇਦਾਰ ਸੇਵਕ ਨੇ ਅਖਾੜਾ ਪਟਵਾਇਆ ਸੀ, ਇਹਨੇ ਘੁਲਣ ਲਾਏ ਸੀ। ਹੁਣ ਉਹਨਾਂ 'ਚੋਂ ਤਕੜਾ ਮੈਨੂੰ ਕਿਹਾ, ਕਹਿੰਦੇ ਵੀ ਜੀਤ ਤਕੜਾ ਸਾਰਿਆਂ 'ਚੋਂ, ਭੀਮ ਕਿਹਾ ਤੂੰ ਤਕੜਾ। ਇੱਕ ਦਿਨ ਐਸੇ ਹੀ ਹੋਈ ਨਾ, ਇਹਨਾਂ ਨੇ ਉਹ ਖਾਲੇ ਅਤੇ ਮੈਂ ਅਸੀਂ ਜਾਂਦੇ ਹੁੰਦੇ ਸੀ ਦੁਪਹਿਰੇ ਦੋ ਕੁ ਵਜੇ ਉੱਥੇ ਚਾਹ ਚੂਹ ਪੀ ਕੇ ਘਰਾਂ ਤੋਂ ਜਗਰਾਜ ਕੇ ਖੇਤ। ਅੱਜ ਜਿੱਥੇ ਇਹਨਾਂ ਦੀ ਬਾਹਰਲੀ ਘਰ ਦੇ ਮਗਰ ਨਾਲ ਮੋਟਰ ਲੱਗੀ ਨਾ ਉਰਲੇ ਪਾਸੇ, ਉੱਥੇ ਹੁੰਦਾ ਸੀ ਇਹਨਾਂ ਦਾ ਇੱਕ ਕੋਠਾ, ਮੂਹਰੇ ਤਖਤ ਪੋਸ਼ ਪਿਆ ਹੁੰਦਾ ਸੀ ਅਤੇ ਉੱਥੇ ਅਸੀਂ ਅਖਾੜਾ ਪੱਟਿਆ ਸੀ। ਅਤੇ ਮੇਰੇ ਜਾਂਦੇ ਨੂੰ ਇਹਨਾਂ ਨੇ ਨਾ ਪੰਡਤ ਸਿਖਾਤਾ, ਕਹਿੰਦੇ ਜੀਤ ਬਾਹਲੀਆਂ ਚਾਵਣਾਂ ਜਿਹੀਆਂ ਮਾਰਦਾ, ਪੰਡਤ ਅੱਜ ਸਿੱਟ ਲਾ ਯਾਰ, ਛੱਡੀ ਨਾ ਉਹਨੂੰ, ਬਹੁਤ ਚਮਲਾਤਾ ਪੰਡਤ। ਜਦੋਂ ਮੈਂ ਗਿਆ ਅਤੇ ਮੇਰੇ ਜਾਂਦੇ ਨੂੰ ਪੰਡਤ ਥਾਪੀਆਂ ਮਾਰੇ, ਅਖਾੜਾ ਪੱਟੀ ਬੈਠੇ।
ਅਤੇ ਮੇਰੇ ਚਿੱਤ 'ਚ ਵੱਜੀ, ਮੈਂ ਕਿਹਾ ਲੈ ਵੀ ਅੱਜ ਇਹਨਾਂ ਨੇ ਪੰਡਤ ਚੱਕਤਾ, ਮੇਰੇ ਨਾਲ ਘੁਲਾਉਣਗੇ ਅੱਜ ਇਹਨੂੰ। ਮੈਨੂੰ ਸੇਵਕ ਨੇ ਦੱਸਤਾ ਹੌਲੀ ਕੁ ਨੇ ਪਾ, ਕਹਿੰਦਾ ਤੈਨੂੰ ਪੰਡਤ ਟਕਰਾਉਣਗੇ, ਜਗਰਾਜ ਉਹਨਾਂ ਦਾ ਪੰਡਤ ਚੱਕਿਆ ਵਾ ਅਤੇ ਤੈਨੂੰ ਘੁਲਾਉਣਗੇ ਇਹਦੇ ਨਾਲ, ਅਤੇ ਤਕੜਾ ਹੋ ਕੇ ਖੇਡੀ, ਕੋਈ ਗੱਲ ਨਹੀਂ, ਘੁਲ ਲਈ। ਮੈਂ ਕਿਹਾ ਠੀਕ ਆ। ਭਾਈ ਪੰਡਤ ਨੂੰ ਤਾਂ ਝੰਡੀ ਨਾ ਫੜਾਤੀ ਹਾਕੀ ਜੀ ਨਾਲ ਬੰਨ੍ਹ ਕੇ ਵੀ ਝੰਡੀ ਫੇਰ, ਅਤੇ ਮੈਨੂੰ ਕਹੇ ਫੜ, ਜਗਰਾਜ ਕਹੇ। ਮੈਂ ਭਾਈ ਫੜ ਲਈ ਔਖੇ ਸੌਖੇ, ਮੈਂ ਕਿਹਾ ਦੇਖੀ ਜਾਊ। ਉਹ ਪੰਡਤ ਮੇਰੇ ਨਾਲੋਂ ਤਕੜਾ ਸੀ ਅਤੇ ਵੱਡਾ ਵੀ ਸੀ, ਤਕੜਾ ਵੀ ਸੀ। ਅਤੇ ਮੈਂ ਕਿਹਾ ਵੀ ਦੇਖੀ ਜਾਊ, ਹੁਣ ਝੰਡੀ ਤਾਂ ਲਈ ਆ ਫੜ। ਅਤੇ ਜਗਰਾਜ ਹੁਣੀ ਮੈਨੂੰ ਕਹੀ ਜਾਣ ਸਾਡੇ 'ਤੇ ਚਾਂਭਲਾਂ ਮਾਰਦਾ ਹੁੰਦਾ, ਹੁਣ ਹੋ ਸਿੱਧਾ ਪੰਡਤ ਨਾਲ। ਮੈਂ ਕਿਹਾ ਵੀ ਦੇਖੀ ਜਾਊ, ਘੁਲਾਂਗੇ, ਜੱਟਾਂ ਦੇ ਪੁੱਤ ਆ ਯਾਰ, ਤਾਂ ਕੀ ਹੋਇਆ, ਪੰਡਤ ਥੋੜ੍ਹਾ ਮਾਰ ਜੂ ਥਾਪੀਆਂ। ਮੈਂ ਕਿਹਾ ਠੀਕ ਆ, ਆ ਜਾਓ ਯਾਰ, ਚੱਲ ਜੇ ਸਾਨੂੰ ਟਕਰਾਤਾ। ਮੈਨੂੰ ਪਤਾ ਸੀ, ਮੈਂ ਕਿਹਾ ਵੀ ਜੇ ਇਹਦੇ ਮੈਂ ਗਫੂਏ ਜਿਹੇ 'ਚ ਆ ਗਿਆ ਨਾ ਤਾਂ ਇਹਨੇ ਮੈਨੂੰ ਛੱਡਣਾ ਨਹੀਂ, ਕਿਵੇਂ ਨਾ ਕਿਵੇਂ ਬਸ ਇਹਦੇ ਦਾਅ 'ਚ ਨਾ ਚੜ੍ਹ ਅਤੇ ਇਹਨੂੰ ਸਿੱਟ ਥੱਲੇ, ਫੇਰ ਲੋਟ ਆਊ। ਅਤੇ ਮੈਂ ਉੱਤੋਂ ਇੱਕ ਦਬਕਾ ਮਾਰਿਆ ਜੱਟਾਂ ਵਾਲਾ, ਮੈਂ ਕਿਹਾ ਗੱਲ ਸੁਣ ਲਓ ਮੇਰੀ, ਜੇ ਮੇਥੋਂ ਪੰਡਤ ਮਰ ਜੇ ਤਾਂ ਕੱਲ੍ਹ ਨੂੰ ਮੇਰੇ 'ਤੇ ਕੋਈ ਕਾਰਵਾਈ ਨਾ ਕਰਿਓ, ਅਤੇ ਜੇ ਮੈਂ ਮਰ ਜਾਂ ਮੇਰੇ 'ਤੇ ਕੋਈ ਨਾ, ਮੈਂ ਲਿਖ ਕੇ ਦਿੰਦਾ। ਮੈਂ ਡਰਾ ਲਿਆ ਅੱਧਾ ਕੁ ਪੰਡਤ ਐਂ। ਮੈਂ ਕਿਹਾ ਜੇ ਮੇਥੋਂ ਪੰਡਤ ਮਰ ਜੇ ਨਾ ਤਾਂ ਤੁਸੀਂ, ਮੈਂ ਕਿਹਾ ਮੇਰੇ 'ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਜੇ ਮੈਂ ਮਰ ਗਿਆ ਤਾਂ ਮੈਂ ਕਹਿੰਦਾ ਵੀ ਮੇਰੇ 'ਤੇ ਕੋਈ ਕਾ ਕਿਸੇ 'ਤੇ ਨਹੀਂ ਹੋਣੀ ਚਾਹੀਦੀ। ਕਹਿੰਦੇ ਠੀਕ ਹੈ। ਪਤਾ ਹੁੰਦਾ ਵੀ ਐਂ ਕੀ ਕਰ ਦੂ ਇਹ, ਕਹਿੰਦੇ ਵੀ ਡਰਾਉਂਦਾ ਹੀ ਆ, ਕੋਈ ਗੱਲ ਨਹੀਂ ਪੰਡਤ, ਐਵੇਂ ਨਾ ਡਰੀਂ। ਮੈਂ ਕੀ ਕਰਿਆ, ਹੌਲੀ ਹੌਲੀ ਫਿਰਦੇ ਫਿਰਦੇ ਮੈਂ ਉਹਦੇ ਗਲ ਨੂੰ ਐਂ ਘੁੱਟ ਕੇ ਗੱਫੂ ਪਾ ਲਿਆ, ਗਲ ਨੂੰ ਕੋਡਾ ਜਿਹਾ ਕਰ ਲਿਆ। ਕੋਡਾ ਜਿਹਾ ਕਰਕੇ ਅਤੇ ਮੈਂ ਮੈਨੂੰ ਕੁਦਰਤੀ ਮੇਰੇ ਦਾ ਉੜ ਗਿਆ, ਮੈਂ ਬਹਿ ਕੇ ਆਪਦੇ ਉੱਤੋਂ ਦੀ ਮਾਰਿਆ ਚਲਾ ਕੇ ਅਤੇ ਧੌਣ ਵੱਜੀ ਉਹਦੀ ਥੱਲੇ। ਅੱਜ ਇਹ ਗੱਲਾਂ ਜਗਰਾਜ ਨੂੰ ਵੀ ਪਤਾ, ਸਾਰਿਆਂ ਬੰਦਿਆਂ ਨੂੰ ਪਤਾ, ਥਾਣੇਦਾਰ ਸੇਵਕ ਨੂੰ ਵੀ ਪਤਾ। ਅਤੇ ਪੰਜ ਮਿੰਟ ਸੁੱਖਾ ਪੰਡਤ ਨਹੀਂ ਉੱਥੇ ਡਿੱਗਿਆ ਪਿਆ ਅਤੇ ਸਾਹ ਨਾ ਆਵੇ, ਹਾਏ ਉਹ ਮਾਰਤਾ ਬੇਵਕਿਆ, ਹਾਏ ਉਹ ਮਾਰਤਾ, ਐਂ ਕਰੀ ਜਾਵੇ ਪਿਆ। ਅਤੇ ਸਾਰੇ ਮੈਨੂੰ ਲਾ ਕੇ ਕਹਿੰਦੇ ਕਿਤੇ ਸੱਚੀ ਸਹੁਰੇ ਦਾ ਪੰਡਤ ਮਾਰਤਾ ਤੂੰ। ਮੈਂ ਕਿਹਾ ਮੈਂ ਯਾਰ ਤੁਸੀਂ ਇਹਨੂੰ ਚਮਲਾਈ ਫਿਰਦੇ ਆ, ਉਹਦੇ 'ਤੇ ਮੈਂ ਤੁਹਾਨੂੰ ਕਹੀ ਤਾਂ ਜਾਂਦਾ ਵੀ ਤੁਸੀਂ ਪੰਡਤ ਚਮਲਾਇਆ, ਤੁਹਾਡਾ ਪੰਡਤ ਚਮਲਾਇਆ, ਯਾਰ ਕਿਉਂ ਤੁਸੀਂ ਟੱਕਰਾਂ ਮਰਵਾਉਂਦੇ ਆ ਸਾਡੀਆਂ? ਅਤੇ ਤੁਸੀਂ ਇੱਕ ਪਾਸੇ ਮੈਨੂੰ ਚੱਕਤਾ, ਇੱਕ ਪਾਸੇ ਉਹਨੂੰ ਚੱਕਤਾ, ਹੁਣ ਟਕਰਾ ਤਾਂ ਹੁਣ ਕੋਈ ਨਹੀਂ, ਦੇਖਿਓ ਮੈਂ ਤਾਂ ਪਹਿਲਾਂ ਕਹਿ ਤਾ ਸੀ, ਮੈਂ ਨਹੀਂ ਜ਼ਿੰਮੇਦਾਰ ਹੋਣੇ ਦਾ। ਅਤੇ ਭਾਈ ਮੈਂ ਇੱਕ ਮੇਰਾ ਚਿੱਤ ਕਰੇ ਭੱਜਾਂ ਇੱਥੋਂ ਵੀ ਪੰਡਤ ਮਰ ਗਿਆ, ਸੱਚੀ ਭੈਣਾਂ ਨੇ ਜੇ ਡਵੇਰ ਗਿਆ, ਕਿਉਂ ਡਿੱਗਿਆ ਬਹੁਤ ਜਦੋਂ ਪਹਿਲਾਂ ਮੇਰਾ ਊਂ ਗਲ ਘੁੱਟਿਆ ਵਾ ਸੀ, ਮੁੜ ਕੇ ਮੈਂ ਚਲਾ ਕੇ ਮਾਰਿਆ, ਥੱਲੇ ਵੱਜੀ ਧੌਣ। ਬੈਠਾ ਚਲੋ ਪੰਜਾਂ ਸੱਤਾਂ ਪਾਣੀ ਪੂਣੀ ਪਿਆ ਅਤੇ ਫੜ ਗਿਆ ਰੇਂਜ ਜੀ ਭਾਈ। ਉੱਠ ਕੇ ਬਹਿ ਗਿਆ, ਕਹਿੰਦਾ ਦੁਬਾਰਾ ਆ ਜਾ। ਮੈਂ ਕਿਹਾ ਅੱਗੇ ਤਾਂ ਮੈਂ ਸਿੱਟਿਆ ਤੈਨੂੰ ਆਇਆ ਅਤੇ ਹੁਣ ਮੈਂ ਪਰੇ ਸਿੱਟੂ, ਦੇਖ ਲੈ ਦੋ ਕਲਮਾਂ ਹੋਰ। ਉਹ ਜਮਾਂ ਡਰ ਗਿਆ, ਕਹਿੰਦਾ ਮੈਂ ਨਹੀਂ ਘੁਲਣਾ। ਸਾਰੇ ਚੀਕਾਂ ਮਾਰਨ ਲੱਗ ਗਏ। ਅਤੇ ਉਦੋਂ ਮੁੜ ਕੇ ਮੇਰਾ ਇਹੋ ਜਿਹਾ ਨਾ ਸਾਰਿਆਂ 'ਤੇ ਛਿੱਕਾ ਪਿਆ ਪੂਰਾ ਹੀ ਫੁੱਲ। ਅੱਜ ਪੁੱਛ ਲਿਓ ਭਲਾ ਜਗਰਾਜ ਨਾਲ ਗੱਲਾਂ ਕਰ ਲਿਓ ਵੀ ਪੰਡਤ ਤੇਰੇ ਖੇਤ ਸਿੱਟਿਆ ਸੀ ਕਿ ਨਹੀਂ ਢਾਇਆ ਸੀ।
ਸੁੱਖਾ ਪੰਡਤ। ਇਸ ਤਰ੍ਹਾਂ ਸਾਧ ਸੰਗਤ ਜਦੋਂ ਰਲੇ ਹੁੰਦੇ ਨਾ, ਮੰਡੀਰ ਰਲੇ ਹੁੰਦੇ ਸੀ ਅਤੇ ਬਹੁਤ ਕੁਛ ਕਰਦੇ ਰਹੇ ਹਾਂ। ਹਾਂ, ਅਤੇ ਫਿਰ ਅਸੀਂ ਭਾਈ ਕਬੱਡੀ ਖੇਡਣ ਜਾਣਾ, ਮੇਰੇ ਨਾਨਕੀ ਰਹਿਣਾ। ਉੱਥੋਂ ਅਸੀਂ ਆਏ ਕਬੱਡੀ ਖੇਡ ਕੇ ਮਾਣਕਿਆਂ ਤੋਂ, ਕਈ ਜਣੇ ਸੀ। ਰਾਹ 'ਚ ਬੇਰੀਆਂ ਮੱਲੇ ਵਾਲੀਆਂ ਹਾਲੇ ਵੀ ਕਈ ਖੇਤਾਂ 'ਚ ਹੈਗੀਆਂ, ਸ਼ਾਇਦ ਨਹੀਂ ਪੱਟੀਆਂ ਹੋਣਗੀਆਂ, ਹੈਗੀਆਂ। ਅਸੀਂ ਉਹ ਬੇਰੀਆਂ ਤੋਂ ਬੇਰ ਚੁਗਣ ਲੱਗ ਗਏ ਅਤੇ ਰੋੜਾ ਆਪੋ ਆਪਣਾ ਰੋੜਾ ਮਾਰਿਆ ਕਰੀਏ। ਅਤੇ ਅਸੀਂ ਕਿਹਾ ਵੀ ਜਿਹੜਾ ਰੋੜਾ ਮਾਰੂ ਉਹੀ ਬੇਰ ਚੁਗੂ, ਦੂਜਾ ਨਹੀਂ। ਉਹਨੇ ਜਗਰਾਜ ਨੂੰ ਆਦਤ ਸੀਗੀ ਭਾਈ, ਇਹ ਦੂਜੇ ਦੇ ਰੋੜੇ ਤੋਂ ਵੀ ਭੱਜ ਕੇ ਥੱਲੇ ਜਾ ਵੜਦਾ ਸੀ। ਕੀ ਕਰੇ, ਤੇ ਉਹ ਰੋੜਾ ਸੀ ਮਾਰੇ ਤੇ ਭੱਜ ਕੇ ਜਾ ਵੜਿਆ, ਰੋੜਾ ਉੱਤੇ ਅੜਕ ਗਿਆ। ਜਦੋਂ ਇਹ ਥੱਲੇ ਗਿਆ ਤੇ ਇਹਦੇ ਸਿਰ 'ਚ ਵੱਜਿਆ ਆ ਕੇ ਤਾਂ ਤੋਂ, ਰੋੜਾ ਵੱਡਾ ਸੀ ਪੂਰਾ, ਤੇ ਇਹਦੇ ਗਲੀ ਹੋ ਗਈ। ਮੱਲੇ ਅਸੀਂ ਡਾਕਟਰ ਦੇ ਆ ਕੇ ਤੇ ਪੱਟੀ ਕਰਾਈ। ਉਦੋਂ ਤੁਰ ਕੇ ਸਾਈਕਲ ਸੂਕਲ ਖਾਸ ਕਿਸੇ ਕੋਲੇ ਹੁੰਦੇ ਨਹੀਂ ਸੀ ਸਾਧ ਸੰਗਤ। ਬਹੁਤ ਇਹ ਸਤੱਤਰ ਅਠੱਤਰ ਜੀ ਦੀ ਕੋਈ ਗੱਲ ਹੈ, ਪਝੱਤਰ ਕੁ ਦੀ ਕੋਈ ਗੱਲ ਹੈ। ਅਤੇ ਅਸੀਂ ਤੁਰ ਕੇ ਆਏ ਉੱਥੋਂ ਅਤੇ ਮੱਲੇ ਦੇ ਪੱਟੀ ਕਰਾਈ, ਪੱਟੀ ਕਰਕੇ ਫੇਰ ਘਰੇ ਵੜੇ। ਕਈ ਸਾਧ ਸੰਗਤ ਐਂ ਜਾਣੀਆਂ ਲੱਤਾਂ ਬਹੁਤ ਕਰਦੇ ਹੁੰਦੇ ਸੀ। ਹਾਕੀ ਵੀ ਖੇਡਣੀ, ਕਬੱਡੀ ਵੀ ਖੇਡਣੀ। ਹਾਕੀ ਦਾ ਬਹੁਤਾ ਮੈਚ ਪੈਂਦਾ ਹੁੰਦਾ ਸੀ, ਕਬੱਡੀ ਦਾ ਅਸੀਂ ਹਲੇ ਬਿਲਡੀ ਬਿਲਡ ਕੋਈ ਲੱਗੇ ਸੀ। ਮੈਂ ਤਾਂ ਹਲੇ ਦਸਵੀਂ ਚੋਂ ਦਸਵੀਂ ਕਰਦਾ ਸੀ, ਉਹ ਤੋਂ ਬਾਅਦ ਮੈਂ ਕਬੱਡੀ ਖੇਡਣ ਲੱਗਿਆ। ਪਹਿਲਾਂ ਤਾਂ ਮੈਂ ਹਾਕੀ ਹੀ ਖੇਡਦਾ ਹੁੰਦਾ ਸੀ। ਹਾਕੀ ਦੀ ਗੇਮ ਵੀ ਮੇਰੀ ਬਹੁਤ ਸੀ। ਜਗਰਾਜ ਹੋਣੀ ਲੋਪੋ ਪੜ੍ਹਨ ਲੱਗ ਗਏ ਸੀਗੇ ਨਛੱਤਰ ਬਾਬੇ ਕਾ, ਅਤੇ ਇਹ ਜਗਰਾਜ ਅਤੇ ਅਸੀਂ ਦੌਧਰੀ, ਸਾਨੂੰ ਵੀ ਕਹਿੰਦੇ ਸੀ ਆ ਜਾਓ ਲੋਪੋ ਲੱਗੇ। ਮੈਂ ਕਿਹਾ ਨਹੀਂ ਬਈ, ਅਸੀਂ ਤਾਂ ਪਿੰਡ ਹੀ ਖੇਡਾਂਗੇ। ਫਿਰ ਅਸੀਂ ਪਿੰਡ ਖੇਡੇ, ਬਹੁਤ ਵਧੀਆ ਟੀਮ ਸੀ ਸਾਡੀ ਪਿੰਡ। ਐਂ ਸਾਧ ਸੰਗਤ ਰਲੇ ਮਿਲੇ ਅਸੀਂ ਉਦੋਂ ਇਕੱਠੇ ਫਿਰਦੇ ਹੁੰਦੇ ਕਈ ਜਣੇ। ਹਾੜੀ ਵੀ ਵੱਢੀ ਅਸੀਂ, ਮੈਂ, ਜਗਰਾਜ, ਨਛੱਤਰ, ਮੰਨੀ, ਮਾਧੋ ਅਤੇ ਜਗਤਾਰ, ਜਗਤਾਰਾ ਹੁੰਦਾ ਸੀ ਇੱਕ ਮਾਰਤਾ ਜਿਹੜਾ ਖਾੜਕੂਆਂ ਵੇਲੇ ਉਹ, ਅਤੇ ਲੋਪੋ ਵਾਲੇ ਮੀਰੇ ਹੋਣੀ ਹੁੰਦੇ ਸੀ, ਗਾਮੇ ਹੋਣੀ। ਅਤੇ ਐਂ ਹਾੜੀ ਵੀ ਅਸੀਂ ਵੱਢੀ ਸਾਰਿਆਂ ਨੇ ਪੀੜ੍ਹੀ ਨਾਲ। ਇੱਕ ਇੱਕ ਦਿਨ ਸਾਰਿਆਂ ਦੇ ਕਨੀ ਦੋ ਦੋ ਦਿਨ, ਇੱਕ ਇੱਕ ਦਿਨ ਦੋ ਦੋ ਦਿਨ ਲਾਉਂਦੇ ਹੁੰਦੇ ਸੀ। ਅਤੇ ਐਂ ਕਰਕੇ ਅਤੇ ਉੱਠ ਕੇ ਦੂਜੇ ਦਿਨ ਦੂਜਿਆਂ ਦੇ ਜਾਣਾ, ਦੂਜੇ ਦਿਨ ਦੂਜਿਆਂ ਦੇ ਜਾਣਾ। ਐਂ ਸਾਧ ਸੰਗਤ ਹਾੜੀ ਵੀ ਵੱਢੀ ਅਸੀਂ। ਜੇ ਸਾਨੂੰ ਰੋਕਿਆ ਤਾਂ ਗੁਰਨਾਮ ਮੈਂਬਰ ਸੀ ਜਿਹੜਾ ਦਾ ਬੰਤ ਕਾ, ਉਹਨੇ ਰੋਕਿਆ ਸਾਨੂੰ ਫਿਰ। ਉਹ ਜਾ ਬਾਜੋ ਸਾਲੇ, ਉਹ ਤਾਂ ਸੌ ਕਿੱਲੇ ਦਾ ਮਾਲਕ ਆ, ਤੁਸੀਂ ਦੋ ਦੋ ਕਿੱਲੇ ਵਾਲਿਆਂ ਭੁੱਖੇ ਮਰੋਗੇ, ਜਾਂ ਘਰੇ ਕੰਮ ਕਰਿਆ ਕਰੋ, ਐਵੇਂ ਨਾ ਤੁਰੇ ਫਿਰਿਆ ਕਰੋ ਸਾਡੇ ਖੇਤ ਸੱਦਣ ਆ ਜਾਣੇ ਬੰਤ ਨੂੰ। ਉੱਥੋਂ ਹਟੇ ਫਿਰ ਅਸੀਂ ਇੱਕ ਦੂਜੇ ਨੂੰ। ਫਿਰ ਮੈਂ ਤਾਂ ਘਰੇ ਕੰਮ ਕਰਨ ਲੱਗ ਗਿਆ। ਚੱਲ ਅੱਜ ਉਹ ਹੋਰ ਅਤੇ ਕੱਲ੍ਹ ਹੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।